ਦੇਖੋ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਹਿੰਦੁਸਤਾਨ ਤੇ ਪਾਕਿਸਤਾਨ ਚ ਪਾਕਿਸਤਾਨ ਨੇ ਇੰਨੀ ਕਾਇਰਨਾਮਾ ਹਰਕਤ ਆ ਜਿਹੜੀ ਉਹ ਸਾਡੇ ਦੇਸ਼ ਚ ਸਾਡੇ ਨਾਗਰਿਕ ਕੋਈ ਐਸਾ ਮੈਂ ਸਮਝਦਾ ਸੂਬਾ ਨਹੀਂਗਾ ਜਿੱਥੇ ਨਾਗਰਿਕ ਸਾਡਾ ਨਹੀਂ ਮਰਿਆ ਕਸ਼ਮੀਰ ਚ ਤੇ ਇਸ ਵੇਲੇ ਪੰਜਾਬ ਆ ਜਿਹੜਾ ਉਹ ਬਿਲਕੁਲ ਬਾਰਡਰ ਤੇ ਆ ਪਾਕਿਸਤਾਨ ਤੇ ਸਭ ਤੋਂ ਪਹਿਲਾ ਸੂਬਾ ਹੈ ਤੇ ਅੱਜ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਫੌਜਾਂ ਦੇ ਜਰਨੈਲ ਹਰ ਇੱਕ ਇੱਕ ਹਿੰਦੁਸਤਾਨ ਦਾ ਨਾਗਰਿਕ ਇਹ ਚਾਹੁੰਦਾ ਵੀ ਕਿਸ ਤਰੀਕੇ ਨਾਲ ਸਾਹਿਬ ਜਿਹੜਾ ਹੈ ਪਾਕਿਸਤਾਨਾ ਕੀਤਾ ਜਾਵੇ ਸਾਰੇ ਤਾਂ ਉਧਰ ਲੱਗੇ ਆ ਪਰ ਥੋਤੋਂ ਉਮੀਦ ਵੀ ਨਹੀਂ ਕੀਤੀ ਜਾਂਦੀ ਪਰ ਤੁਸੀਂ ਥੋੜਾ ਜਿਹਾ ਤਾਂ ਸੋਚੋ ਨਾ ਪਾਕਿਸਤਾਨ ਦੇ ਨਾਲ ਸਭ ਤੋਂ ਨੇੜੇ ਪੰਜਾਬ ਆ ਪੰਜਾਬੀਆਂ ਨੂੰ ਇਸ ਵੇਲੇ ਕਿਸ ਤਰੀਕੇ ਨਾਲ ਹਰ ਮੋਟੀਵੇਟ ਕਰਨਾ ਹੈ ਕਿਵੇਂ ਤਕੜੇ ਕਰਨਾ ਹੈ ਗੱਲ ਤਾਂ ਉਹ ਆ ਤੁਸੀਂ ਅੱਜ ਜਾਣ ਬੁੱਝ ਕੇ ਸੀਐਮ ਸਾਹਿਬ ਉਮੀਦ ਵੀ ਥੋਤੋਂ ਭੰਡ ਸਾਹਿਬ ਤੋਂ ਨਹੀਂ ਕੀਤੀ ਜਾਂਦੀ ਪਰ ਤੁਸੀਂ ਅੱਜ ਦੇ 2-4 ਦਿਨ ਦੱਸ ਚੁੱਪਤਾ ਰਹੋ ਇਹ ਮੀਟਿੰਗਾਂ ਜਿਹੜੀਆਂ ਅੰਦਰ ਹੁੰਦੀਆਂ ਐ ਚਲਦੀਆਂ ਰਹਿੰਦੀਆਂ ਐ ਪੰਜਾਬ ਦਾ ਪਾਣੀ ਦਾ ਇੱਕ ਵੀ ਤੁਪਕਾ ਨਹੀਂ ਜਾ ਸਕਦਾ ਕਿਤੇ ਉਹ ਪੰਜਾਬ ਨੇ ਫੈਸਲਾ ਕਰਨਾ ਪੰਜਾਬੀਆਂ ਨੇ ਫੈਸਲਾ ਕਰਨਾ ਕਿ ਕਿਵੇਂ ਪਾਣੀ ਚਲੇ ਜਾਊਗਾ ਨਾ ਜਾਣ ਦਿੱਤਾ ਜਾਊਗਾ ਨਾ ਕੋਈ ਇਹਦੀ ਗੱਲ ਆ ਇਹ ਮੀਟਿੰਗਾਂ ਜਿਹੜੀਆਂ ਐ ਬੀਬੀਐਮਬੀ ਦੀਆਂ ਜਿਹੜਾ ਆ ਭਾਖੜਾ ਨੰਗਲ ਬਿਆਸ ਮੈਨੇਜਮੈਂਟ ਆ ਉਹ ਮੀਟਿੰਗਾਂ ਉਹਨਾਂ ਦੀਆਂ ਚਲਦੀਆਂ ਰਹਿੰਦੀਆਂ ਐ ਜਦੋਂ ਮੌਸਮ ਆਉਂਦੇ ਆ ਜਦੋਂ ਆ ਲੋਡ ਹੁੰਦੀ ਆ ਪਾਣੀ ਦੀ ਇਹਦਾ ਮਤਲਬ ਇਹ ਥੋੜੀ ਆ ਵੀ ਪਾਣੀ ਕਿਸੇ ਨੂੰ ਦੇ ਤਾ ਲੈ ਤਾ ਉਹ ਪੰਜਾਬ ਤੋਂ ਨਾ ਇੱਕ ਤੁਪਕਾ ਹੈਗਾ ਦੇਣ ਨੂੰ ਨਾ ਕੋਈ ਦੇਊਗਾ ਇਹ ਸਾਫ਼ ਗੱਲ ਆ ਪਰ ਤੁਸੀਂ ਅੱਜ ਦੇ ਐਸੇ ਮੌਕੇ ਤੇ ਇਹ ਕਾਰਿਆਨਾ ਗੱਲ ਕੀਤੀ ਆ ਇਹ ਦੁਸ਼ਮਣ ਦੇ ਨਾਲ ਖੜਕੇ ਤੁਸੀਂ ਦਿਖਾਇਆ ਹੈ ਮੈਸੇਜ ਇਹ ਗਿਆ ਹੈ ਵੀ ਤੁਸੀਂ ਜਦੋਂ ਸਾਰਾ ਦੇਸ਼ ਦਾ ਇਕੱਲਾ ਇਕੱਲਾ ਨਾਗਰਿਕ ਤੇ ਪੰਜਾਬੀ ਪਾਕਿਸਤਾਨ ਨਾਲ ਬਦਲਾ ਲੈਣ ਦੀ ਗੱਲ ਸੋਚ ਰਿਹਾ ਵੀ ਕਿੰਨੇ ਮਿਸਾਬ ਕਰਨਾ ਉਹਨਾਂ ਨਾਲ ਤੁਸੀਂ ਜਾਣ ਕੇ ਪੰਜਾਬ ਦੇ ਪੰਜਾਬ ਤੇ ਹਰਿਆਣੇ ਦੀ ਗੱਲ ਖੜੀ ਕਰ ਲਈਂ ਦੇਸ਼ ਨੂੰ ਤੁਸੀਂ ਵੰਡਣ ਤੇ ਤੋੜਨ ਦੀ ਗੱਲ ਕਰਤੀ ਤੁਸੀਂ ਕਿਹਦੇ ਨਾਲ ਖੜੇ ਹੋ ਤੁਸੀਂ ਕੱਲ ਗੱਲਾਂ ਕਰਦੇ ਸੀ ਦੂਜੇ ਲੀਡਰਾਂ ਦੀ ਬੰਬ ਆਗੇ ਜੀ ਉਹਨਾਂ ਨੇ ਆ ਬਿਆਨ ਦਿੱਤਾ ਤੁਹਾਡਾ ਬਿਆਨ ਕਿੱਡਾ ਤੇ ਇਹ ਦੇਸ਼ ਲਈ ਹਾਨੀਕਾਰਕ ਆ ਜੀ ਤੁਸੀਂ ਦੋਨੋਂ ਸੂਬਿਆਂ ਦੇ ਵਿੱਚ ਐਸ ਮੌਕੇ ਜਦੋਂ ਸਭ ਨੂੰ ਇਕੱਠੇ ਹੋਣ ਦੀ ਲੋੜ ਆ ਸਭ ਨੂੰ ਏਕਾ ਕਰਕੇ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ ਤੁਸੀਂ ਇਹ ਵੰਡ ਪਾਉ ਵਾਲੀ ਗੱਲ ਕਿਉਂ ਕੀਤੀ ਜੀ ਇਸ ਕਰਕੇ ਸਾਰੇ ਮੈਂ ਸੁਣਿਆ ਜਿੰਨੇ ਵੀ ਲੋਕਾਂ ਨਾਲ ਗੱਲ ਹੋਈ ਆ ਤੁਹਾਡੀ ਸਾਰੇ ਪੰਜਾਬ ਦੇ ਹਰਿਆਣੇ ਦੇ ਦੇਸ਼ ਦੇ ਲੋਕ ਤੁਹਾਡੀ ਨਿੰਦਿਆ ਕਰ ਰਹੇ ਆ ਵੀ ਐਨ ਐਸ ਮੌਕੇ ਤੇ ਤੁਸੀਂ ਬਿਆਨ ਦੇਣਾ ਬਹੁਤ ਮੰਦ ਭੱਗਾਏ ਬਹੁਤ ਸ਼ਰਮਨਾਕ ਗੱਲ ਕੀਤੀ ਆ ਪਾਣੀ ਪੰਜਾਬ ਦਾ ਹੈ ਉਹ ਪੰਜਾਬ ਦਾ ਹੀ ਰਹਿਣਾ ਹੈ ਸਭ ਨੂੰ ਪਤਾ ਹੈ ਪਰ ਤੁਸੀਂ ਇਸ ਵੇਲੇ ਦੋਨੋਂ ਸੂਬਿਆਂ ਨੂੰ ਭਰਾਵਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ ਆ ਉਹ ਵੀ ਇਸ ਮੌਕੇ ਤੁਹਾਨੂੰ ਇਸ ਗੱਲ ਦਾ ਮੈਂ ਸਮਝਦਾ ਮਾਫੀ ਮੰਗਣੀ ਚਾਹੀਦੀ ਆ ਤੁਹਾਨੂੰ ਮਜ਼ਬੂਤੀ ਦੀ ਗੱਲ ਕਰਨ ਚਾਹੀਦੀ ਆ ਇਸ ਵੇਲੇ